ਬੰਦਾ ਉਦੋਂ ਹੀ ਲਿਖਦਾ ਜਾਂ ਤਾਂ ਜੋ ਉਹਦੇ ਪਿੰਡੇ 'ਤੇ ਉਸਨੇ ਹੰਢਾਇਆ ਹੋਵੇ, ਜਾਂ ਉਸ ਨਾਲ ਜਿਹੜੀ ਹੱਡ ਬੀਤੀ ਹੋਵੇ, ਜਾਂ ਬੰਦੇ ਦੀ ਇੱਕ ਇਮੈਜੀਨੇਸ਼ਨ ਹੁੰਦੀ ਹੈ।
ਅਤੇ ਉਹ ਆਪਣੇ ਨਾਲ ਦੁੱਖ ਸੁੱਖ 'ਚ ਵੀ ਖੜ੍ਹਦੇ ਆ ਹਰ ਜਗ੍ਹਾ 'ਤੇ, ਉਹਨਾਂ ਨੂੰ ਮੈਂ ਦੁੱਖ ਸੁੱਖ ਸਾਰੇ ਕਰਦਾ ਵੀ ਹਾਂ। ਕੋਈ ਘਰ ਦੀ ਗੱਲ ਆ ਉਹਨਾਂ ਨਾਲ ਸਾਂਝੀ ਕਰੀ ਦੀ ਆ, ਥੋੜ੍ਹਾ ਮੋਟਾ ਗੁਣਗੁਣਾਉਂਦੇ ਰਹਿੰਦੇ, ਥੋੜ੍ਹਾ ਕੁਛ ਆਪ ਦਾ ਆਪਾਂ ਨਾਲ ਕੁਛ ਕ੍ਰੀਏਟ ਕਰ ਲੈਂਦੇ ਹਾਂ। ਉੱਦਾਂ ਚੱਲਦੇ ਚੱਲਦੇ ਫਿਰ ਥੋੜ੍ਹੀ ਜਿਹੀ ਇੱਕ ਆਪਣੇ 'ਚ ਉਹ ਵੀ ਆ ਜਾਂਦੀ ਹੈ ਗੱਲ ਵੀ ਹੁਣ ਸਾਰਿਆਂ ਨੂੰ ਹੈਗਾ ਸਹੀ ਆ ਵੀ ਲਿਖਦਾ ਵੀ ਅਤੇ ਆਪਾਂ ਅੱਗੇ ਕੁਛ ਕਰੀਏ, ਉਹ ਚੀਜ਼ ਨਾਲ ਥੋੜ੍ਹਾ ਕਰਦੇ ਕਰਦੇ ਅੱਗੇ ਫਿਰ ਇੰਨੇ ਚਲੋ ਬਾਈ ਹੁਣਾਂ ਨਾਲ ਮੇਲ ਹੋ ਗਿਆ। ਬਾਈ ਗੋਰਾ ਚੱਕ ਵਾਲਾ, ਬਾਈ ਰਵਿੰਦਰ ਗਰੇਵਾਲ, ਉਹ ਹੁਣ ਤੱਕ ਮਤਲਬ ਸਾਡਾ ਇੱਦਾਂ ਥੋੜ੍ਹਾ ਜਿਹਾ ਮਤਲਬ ਆਪਾਂ ਜਿਵੇਂ ਰਿਸ਼ਤੇਦਾਰਾਂ ਨਾਲ ਇੱਕ ਹੋ ਜਾਂਦੀ ਹੈ ਨਾ ਗੱਲ, ਉਹਨਾਂ ਨਾਲ ਉੱਦਾਂ ਦੀ ਇਹ ਆ। ਮੈਂ ਸੀ ਭੋਲਾ ਪ੍ਰੇਮ ਪੁਜਾਰੀ, ਤੂੰ ਸੀ ਸ਼ਾਤਰ ਕੁੜੀ ਸ਼ਿਕਾਰੀ, ਲਾ ਗਈ ਨੋਚ ਕੇ ਝੱਟ ਉਡਾਰੀ, ਰਲ ਗਈ ਉੱਚੀਆਂ ਡਾਰਾਂ ਨਾਲ, ਧੋਖਾ ਕਰ ਗਈ ਯਾਰਾਂ ਨਾਲ। ਇਹ ਸੌਦਾ ਤੇਰੇ ਇਸ਼ਕ ਦਾ ਨਾ ਰਾਸ ਆਇਆ ਯਾਰ ਜੀ, ਮਨ ਭੋਲਾ ਦੁੱਖੜੇ ਖੱਟ ਕੇ ਖੁਸ਼ੀਆਂ ਲੁਟਾਈ ਜਾਂਦਾ ਏ, ਇਸ਼ਕ ਦੇ ਵਪਾਰ 'ਚੋਂ ਦਿਲ ਘਾਟੇ ਖਾਈ ਜਾਂਦਾ। ਉਹ ਚਾਅ ਵੱਖਰਾ ਹੀ ਸੀ ਬਾਈ। ਗਾਣੇ ਉਦੋਂ ਬਾਅਦ ਵੀ ਆਈ ਜਾਂਦੇ ਨੇ, ਉਦੋਂ ਬਾਅਦ ਗਾਣੇ ਹਿੱਟ ਵੀ ਹੋ ਗਏ, ਪਰ ਜਿਹੜਾ ਉਹ ਗਾਣੇ ਦਾ ਚਾਅ ਉਹ ਵੱਖਰਾ, ਉਹ ਕਦੇ ਆਇਆ ਹੀ ਨਹੀਂ, ਉਹ ਸਵਾਦ ਵੱਖਰਾ ਹੀ ਸੀ ਉਹ ਗਾਣੇ ਵਾਲਾ।
ਤੁਸੀਂ ਅਨੇਕਾਂ ਗਾਣੇ ਸਾਡੀ ਪੰਜਾਬੀ ਇੰਡਸਟਰੀ ਨੂੰ ਦਿੱਤੇ ਆ, ਸ਼ੁਰੂਆਤ ਲਿਖਣ ਦੀ ਕਿੱਥੋਂ ਹੁੰਦੀ ਹੈ?
ਸ਼ੁਰੂਆਤ ਬਾਈ ਨਾ ਬਾਈ ਗੋਰਾ ਚੱਕ ਵਾਲਾ ਤੋਂ, ਉਹਨਾਂ ਨੇ ਪਹਿਲਾ ਗੀਤ ਮੇਰਾ ਉਹਨਾਂ ਨੇ ਗਾਇਆ ਸੀਗਾ ਅਤੇ ਮਿਊਜ਼ਿਕ b praak ਦਾ ਸੀਗਾ। ਤਿੰਨ ਗਾਣੇ ਪਹਿਲੀ ਐਲਬਮ 'ਚ ਮੇਰੇ ਸੀਗੇ, ਧੋਖਾ ਦਾ ਅੱਡੇ 'ਚ ਐਲਬਮ ਆਈ ਸੀ, ਉਹਦੇ ਵਿੱਚ ਤਿੰਨ ਗਾਣੇ ਕੀਤੇ ਸੀ ਬਾਈ ਹੁਣੀਆਂ ਨੇ ਮੇਰੇ। ਅਤੇ ਉਸ ਤੋਂ ਬਾਅਦ ਦਲਵਿੰਦਰ ਦਿਆਲਪੁਰੀ, ਭੁਪਿੰਦਰ ਗਿੱਲ, ਰਵਿੰਦਰ ਗਰੇਵਾਲ, ਅਸ਼ੋਕ ਗਿੱਲ, ਰਜ਼ੀਆ ਸੁਲਤਾਨ, ਪ੍ਰੀਤ ਧਾਰੀਵਾਲ, ਹਰਜਿੰਦਰ ਜੰਨਤ, ਇੱਕ ਮੁੰਡਾ ਟਾਈਗਰ ਸੀ ਉਹਨੇ ਕੀਤਾ ਸੀ ਗਾਣਾ, ਅਤੇ ਕਾਫੀ ਸਿੰਗਰਾਂ ਨੇ ਹੋਰ ਵੀ ਮਤਲਬ ਕਾਫੀ ਗਾਣੇ ਹੋ ਗਏ ਉਸ ਤੋਂ ਬਾਅਦ। ਚਲੋ ਚੱਲ।
ਜੇ ਬਾਈ ਜੀ ਮੈਂ ਤੁਹਾਡੀ ਕਲਮ ਦੀ ਗੱਲ ਕਰਾਂ, ਲਿਖਣ ਦੀ ਗੱਲ, ਤਾਂ ਲਿਖਣ ਦੀ ਸ਼ੁਰੂਆਤ ਫਿਰ ਕਿੱਥੋਂ ਹੁੰਦੀ ਹੈ? ਕਹਿੰਦੇ ਬੰਦਾ ਉਦੋਂ ਹੀ ਲਿਖਦਾ ਜਾਂ ਤਾਂ ਜੋ ਉਹਦੇ ਪਿੰਡੇ 'ਤੇ ਉਸਨੇ ਹੰਢਾਇਆ ਹੋਵੇ, ਜਾਂ ਉਸ ਨਾਲ ਜਿਹੜੀ ਹੱਡ ਬੀਤੀ ਹੋਵੇ, ਜਾਂ ਬੰਦੇ ਦੀ ਇੱਕ ਇਮੈਜੀਨੇਸ਼ਨ ਹੁੰਦੀ ਹੈ। ਤੁਹਾਡੀ ਜਿਹੜੀ ਹੈਗੀ ਹੈ ਕਲਮ ਦੀ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ?
ਕਲਮ ਬਾਈ ਮੈਂ ਸਕੂਲ ਤੋਂ ਹੀ ਬਸ, ਆਪਾਂ ਜਦੋਂ ਗਾਣੇ ਸੁਣਦੇ ਹਾਂ, ਉਦੋਂ ਦੌਰ ਸੀਗਾ ਧਰਮਪ੍ਰੀਤ ਦਾ, ਅੰਮ੍ਰਿਤਾ ਵਿਰਕ ਦਾ, ਉਹ ਗਾਣੇ ਸੁਣਦੇ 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 ਥੋੜ੍ਹਾ ਮੋਟਾ ਗੁਣਗੁਣਾਉਂਦੇ ਰਹਿੰਦੇ, ਥੋੜ੍ਹਾ ਕੁਛ ਆਪ ਦਾ ਆਪਾਂ ਨਾਲ ਕੁਛ ਕ੍ਰੀਏਟ ਕਰ ਲੈਂਦੇ ਹਾਂ। ਉੱਦਾਂ ਚੱਲਦੇ ਚੱਲਦੇ ਅਤੇ ਥੋੜ੍ਹਾ ਬਹੁਤਾ ਮੈਂ ਸਕੂਲ 'ਚ ਸੁਣਾਉਣ ਲੱਗ ਗਿਆ। ਉਸ ਤੋਂ ਬਾਅਦ ਫਿਰ ਜਦੋਂ ਸਾਰਿਆਂ ਨੂੰ ਪਤਾ ਲੱਗ ਗਿਆ, ਫਿਰ ਥੋੜ੍ਹੀ ਜਿਹੀ ਇੱਕ ਆਪਣੇ 'ਚ ਉਹ ਵੀ ਆ ਜਾਂਦੀ ਹੈ ਗੱਲ ਵੀ ਹੁਣ ਸਾਰਿਆਂ ਨੂੰ ਹੈਗਾ ਸਹੀ ਆ ਵੀ ਲਿਖਦਾ ਵੀ ਅਤੇ ਆਪਾਂ ਅੱਗੇ ਕੁਛ ਕਰੀਏ, ਉਹ ਚੀਜ਼ ਨਾਲ ਥੋੜ੍ਹਾ ਕਰਦੇ ਕਰਦੇ ਅੱਗੇ ਫਿਰ ਇੰਨੇ ਚਲੋ ਬਾਈ ਹੁਣਾਂ ਨਾਲ ਮੇਲ ਹੋ ਗਿਆ। ਅਤੇ ਬਾਈ ਹੁਣਾਂ ਨਾਲ 2004 'ਚ ਮੇਲ ਹੋਇਆ। 2004 ਤੋਂ ਬਾਅਦ ਅਤੇ ਉਹਨਾਂ ਨਾਲ ਚੱਲੀ ਗਏ, ਅਤੇ ਉਸ ਤੋਂ ਬਾਅਦ 2012-13 'ਚ ਜਾ ਕੇ ਫਿਰ ਮੇਰਾ ਗਾਣੇ ਰਿਕਾਰਡ ਹੋਏ।
ਜੇ ਬਾਈ ਮੈਂ ਗੱਲ ਕਰ ਲਾਂ ਸਭ ਤੋਂ ਪਹਿਲੇ ਗਾਣੇ ਦੀ, ਕਿਉਂਕਿ ਜਦੋਂ ਸਭ ਤੋਂ ਪਹਿਲਾਂ ਕਿਸੇ ਦਾ ਕੋਈ ਗੀਤ ਆਉਂਦਾ ਤਾਂ ਪਰਿਵਾਰ ਨੂੰ ਵੀ ਬੜਾ ਚਾਅ ਹੁੰਦਾ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਅਤੇ ਆਪਣੇ ਆਪ ਨੂੰ ਜਿਸ ਬੰਦੇ ਨੇ ਲਿਖਿਆ ਹੋਵੇ ਉਸ ਨੂੰ ਤਾਂ ਹੋਣਾ ਹੀ ਹੋਣਾ। ਅਤੇ ਉਹ ਪਹਿਲਾ ਕਿਹੜਾ ਗਾਣਾ ਸੀ ਜਦੋਂ ਤੁਹਾਡਾ ਫਸਟ ਟਾਈਮ ਗਾਣਾ ਆਇਆ ਅਤੇ ਤੁਹਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ?
ਪਹਿਲਾ ਗਾਣਾ ਬਾਈ ਨਾ ਉਹੀ ਮੈਂ ਤੁਹਾਨੂੰ ਦੱਸਿਆ ਵੀ ਦਾ ਡਿਚ ਧੋਖਾ ਐਲਬਮ ਆਈ, ਧੋਖਾ ਗਾਣਾ ਸੀ ਜਿਹੜਾ ਟਾਈਟਲ Song, ਉਹ ਮੇਰੇ ਲਿਖਿਆ ਹੋਇਆ ਸੀ ਅਤੇ ਉਹ ਆਇਆ TV 'ਤੇ MH1 'ਤੇ ਆਉਣ ਲੱਗਿਆ।
ਅਤੇ ਉਦੋਂ ਉਹ ਚਾਅ ਵੱਖਰਾ ਹੀ ਸੀ ਬਾਈ। ਗਾਣੇ ਉਦੋਂ ਬਾਅਦ ਵੀ ਆਈ ਜਾਂਦੇ ਨੇ, ਉਦੋਂ ਬਾਅਦ ਗਾਣੇ ਹਿੱਟ ਵੀ ਹੋ ਗਏ, ਪਰ ਜਿਹੜਾ ਉਹ ਗਾਣੇ ਦਾ ਚਾਅ ਉਹ ਵੱਖਰਾ, ਉਹ ਕਦੇ ਆਈ ਨਹੀਂ। ਉਹ ਸਵਾਦ ਵੱਖਰਾ ਹੀ ਸੀ ਉਹ ਗਾਣੇ ਵਾਲਾ, ਉਹ ਸਾਰਿਆਂ ਲਈ ਇਹ ਵੱਖਰਾ ਸੀ, ਮੈਨੂੰ ਵੀ ਇਹ ਸੀਗਾ ਅਤੇ ਬਾਕੀ ਜਿਹੜਾ ਪਰਿਵਾਰ ਸੀ, ਕੋਈ ਰਿਸ਼ਤੇਦਾਰ, ਭੈਣ ਭਰਾ ਸਭ ਨੂੰ। ਹੁਣ ਗਾਣੇ ਆਉਂਦੇ ਨੇ ਅਤੇ ਸੁਣਦੇ ਨੇ ਗਾਣਾ ਆਇਆ ਨਵਾਂ, ਪਰ ਮੇਰੇ ਖਿਆਲ 'ਚ ਉਨੀ ਕਿਸੇ ਨੂੰ ਖੁਸ਼ੀ ਨਹੀਂ ਹੁੰਦੀ, ਦੂਸਰਿਆਂ ਨੂੰ ਵੀ ਨਹੀਂ ਉਨੀ ਹੁੰਦੀ, ਵੀ ਚੱਲ ਲੱਗਦਾ ਵੀ ਚੱਲ ਕੋਈ ਗੱਲ ਨਹੀਂ, ਇਹਦੇ ਗਾਣੇ ਪਹਿਲਾਂ ਲਿਖਦਾ ਤਾਂ ਆਉਂਦੇ ਨੇ। ਉਹ ਜਿਹੜਾ ਵੱਖਰਾ ਹੀ ਸੀ ਗੱਲ, ਉਹ ਮੇਰੇ ਲਈ ਵੀ ਵੱਖਰੀ ਸੀ, ਪਰਿਵਾਰ ਲਈ ਵੀ ਅਤੇ ਜਿਹੜੇ ਮੇਰੇ ਯਾਰ ਮਿੱਤਰ ਰਿਸ਼ਤੇਦਾਰ ਉਹਨਾਂ ਲਈ ਵੀ ਬਹੁਤ ਖੁਸ਼ੀ ਦਾ ਉਹ ਹੈਗਾ ਸੀਗਾ ਪਲ।
ਮੈਂ ਚਾਹੂੰਗਾ ਵੀ ਜਿਹੜਾ ਇਹ ਤੁਸੀਂ ਦੌਰ ਦੇ ਵਿੱਚ ਜਦੋਂ ਤੁਸੀਂ ਕਦਮ ਰੱਖਿਆ, ਜਿਹੜਾ ਤੁਸੀਂ ਕਹਿੰਦੇ ਹੋ ਪਹਿਲਾ ਗਾਣਾ ਸੀ, ਤੇ ਮੈਂ ਚਾਹੂੰਗਾ ਉਹ ਪਹਿਲੇ ਗਾਣੇ ਦੇ ਚੰਦ ਬੋਲ ਸਾਡੇ ਜਿਹੜੇ ਆਡੀਅੰਸ ਆ ਉਹਨਾਂ ਨਾਲ ਤੁਸੀਂ ਜ਼ਰੂਰ ਸਾਂਝੇ ਕਰੋ।
ਉਹ ਭਾਅ ਜੀ ਨਾ ਉਹ ਥੋੜ੍ਹਾ ਵੱਖਰਾ ਗਾਣਾ, ਮਤਲਬ ਉਹ ਹੈਗਾ ਸੀਗਾ, ਰੈਪ ਕੀਤਾ ਸੀ ਵਿੱਚ b praak ਭਾਅ ਜੀ ਨੇ। ਉਹ ਗਾਣਾ ਉਹਨਾਂ ਨੇ ਮੈਨੂੰ ਦਿੱਤਾ ਸੀਗਾ, ਥੀਮ ਮਿਊਜ਼ਿਕ ਦਿੱਤਾ ਸੀ ਇੱਕ, ਵੀ ਆਹ ਮਿਊਜ਼ਿਕ ਦੇ ਵਿੱਚ ਗਾਣਾ ਲਿਖਣਾ। ਉਹ ਜਿੱਦਾਂ ਜਿੱਦਾਂ ਮੈਥੋਂ ਲਿਖਿਆ ਗਿਆ, ਅਤੇ ਇੱਕ ਉਹਨਾਂ ਦਾ ਇਹ ਸੀਗਾ ਵੀ ਧੋਖਾ ਸ਼ਬਦ ਆਪਾਂ ਨੇ ਜ਼ਰੂਰ ਰੱਖਣਾ। ਅਤੇ ਉਹ ਮੈਂ ਇੱਦਾਂ ਲਿਖਿਆ ਸੀ ਗਾਣਾ: ਮੈਂ ਸੀ ਭੋਲਾ ਪ੍ਰੇਮ ਪੁਜਾਰੀ, ਤੂੰ ਸੀ ਸ਼ਾਤਰ ਕੁੜੀ ਸ਼ਿਕਾਰੀ, ਲਾ ਗਈ ਨੋਚ ਕੇ ਝੱਟ ਉਡਾਰੀ, ਰਲ ਗਈ ਉੱਚੀਆਂ ਡਾਰਾਂ ਨਾਲ, ਧੋਖਾ ਕਰ ਗਈ ਯਾਰਾਂ ਨਾਲ। ਇਹ ਸੀ। ਅਤੇ ਇੱਕ ਉਹਦੇ ਵਿੱਚ ਗਾਣਾ ਸੀ, ਦਿਲ ਘਾਟੇ ਇਸ਼ਕ ਦੇ ਵਪਾਰ 'ਚੋਂ ਦਿਲ ਘਾਟੇ ਖਾਈ ਜਾਂਦਾ ਏ। ਅਤੇ ਉਹ ਸੀਗਾ, ਇਹ ਸੌਦਾ ਤੇਰੇ ਇਸ਼ਕ ਦਾ ਨਾ ਰਾਸ ਆਇਆ ਯਾਰ ਜੀ, ਮਨ ਭੋਲਾ ਦੁੱਖੜੇ ਖੱਟ ਕੇ ਖੁਸ਼ੀਆਂ ਲੁਟਾਈ ਜਾਂਦਾ ਏ, ਇਸ਼ਕ ਦੇ ਵਪਾਰ 'ਚੋਂ ਦਿਲ ਘਾਟੇ ਖਾਈ ਜਾਂਦਾ ਏ।
ਇਸ਼ਕ ਦੇ ਵਪਾਰ ਤੋਂ ਦਿਲ ਘਾਟੇ ਖਾਈ ਜਾਂਦੇ ਨੇ। ਤੇ ਬਾਈ ਜੀ, ਜਿੱਦਾਂ ਤੁਸੀਂ ਦੱਸਿਆ ਕਿ ਬਹੁਤ ਸਾਰੇ ਸਿੰਗਰਾਂ ਨੇ ਤੁਹਾਡੇ ਗਾਣੇ ਗਾਏ ਆ, ਜੇ ਗੱਲ ਕਰੀਏ ਇੱਕ ਨਾ ਕੋਈ ਉਹ ਇਹੋ ਜਿਹਾ ਸ਼ਖਸ ਜਿਹੜਾ ਕੋਈ ਵਿਰਲਾ ਹੁੰਦਾ ਜਿਸ ਨਾਲ ਸਾਡਾ ਦਿਲੋਂ ਪਿਆਰ ਹੁੰਦਾ, ਤੇ ਮੈਂ ਰਾਮੇ ਬਾਈ ਤੋਂ ਫਿਰ ਪੁੱਛਣਾ ਚਾਹੂੰਗਾ ਕਿ ਉਹ ਕਿਹੜਾ ਸਿੰਗਰ ਹੈ ਜਿਹਦੇ ਨਾਲ ਬਾਈ ਦਾ ਦਿਲੋਂ ਪਿਆਰ ਹੈ?
ਦਿਲੋਂ ਪਿਆਰ ਬਾਈ ਸਾਰਿਆਂ ਨਾਲ ਆ, ਪਰ ਜਿਹੜਾ ਬਾਈ ਗੋਰਾ ਚੱਕ ਵਾਲਾ, ਬਾਈ ਰਵਿੰਦਰ ਗਰੇਵਾਲ, ਉਹ ਹੁਣ ਤੱਕ ਮਤਲਬ ਸਾਡਾ ਇੱਦਾਂ ਥੋੜ੍ਹਾ ਜਿਹਾ ਮਤਲਬ ਆਪਾਂ ਜਿਵੇਂ ਰਿਸ਼ਤੇਦਾਰਾਂ ਨਾਲ ਇੱਕ ਹੋ ਜਾਂਦੀ ਹੈ ਨਾ ਗੱਲ, ਉਹਨਾਂ ਨਾਲ ਉੱਦਾਂ ਦੀ ਇਹ ਆ। ਬਾਈ ਰਵਿੰਦਰ ਹੋਣੀਆਂ ਨਾਲ ਵੀ, ਰਵਿੰਦਰ ਗਰੇਵਾਲ, ਬਾਈ ਗੋਰਾ ਚੱਕ ਵਾਲਾ, ਅਤੇ ਉਹਨਾਂ ਨਾਲ ਆਪਣਾ ਪੂਰਾ ਪਿਆਰ ਆ ਅਤੇ ਉਹ ਆਪਣੇ ਨਾਲ ਦੁੱਖ ਸੁੱਖ 'ਚ ਵੀ ਖੜ੍ਹਦੇ ਆ ਹਰ ਜਗ੍ਹਾ 'ਤੇ। ਉਹਨਾਂ ਨੂੰ ਮੈਂ ਦੁੱਖ ਸੁੱਖ ਸਾਰੇ ਕਰਦਾ ਵੀ ਹਾਂ, ਕੋਈ ਘਰ ਦੀ ਗੱਲ ਆ ਉਹਨਾਂ ਨਾਲ ਸਾਂਝੀ ਕਰੀ ਦੀ ਆ, ਅਤੇ ਉਹਨਾਂ ਨਾਲ ਇੱਦਾਂ ਦਾ ਰਿਸ਼ਤਾ ਬਣ ਗਿਆ। ਦੋ ਸਿੰਗਰ ਐਸੇ ਨੇ ਜਿਨ੍ਹਾਂ ਨਾਲ ਪੂਰਾ। ਅਤੇ ਇੱਕ ਮੁੰਡਾ ਪ੍ਰੀਤ ਧਾਰੀਵਾਲ, ਉਹ ਆਪਣਾ ਮਿੱਤਰ ਆ, ਉਹ ਆਪਣਾ ਵਧੀਆ, ਉਹ ਵੀ ਸਤਿਕਾਰ ਕਰਦਾ। ਉਹਨੇ ਵਿਚਾਰੇ ਨੇ ਇੱਕ ਗਾਣਾ ਮੇਰਾ ਕੀਤਾ ਸੀ, ਨਵਾਂ ਮੁੰਡਾ ਹਾਲੇ, ਪਰ ਉਹ ਬਹੁਤ ਆਪਣਾ ਸਤਿਕਾਰ ਕਰਦਾ ਉਹ ਵੀ ਵਿਚਾਰਾ।